ਦੋਸਤੋ, welcome to back my channel. ਦੋਸਤੋ, ਤੁਹਾਨੂੰ ਪਤਾ ਆਪਣੀ ਜਲੰਧਰ ਜ਼ਿਲ੍ਹੇ ਦੀ ਯਾਤਰਾ ਚੱਲ ਰਹੀ ਸੀ। ਹੁਣ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਗੁਰਦੁਆਰਾ ਪੰਜ ਤੀਰਥ ਸਾਹਿਬ, ਪਾਤਸ਼ਾਹੀ ਛੇਵੀਂ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਰਸ਼ਨ ਕਰਾਈਏ। ਦੋਸਤੋ, channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਚੈੱਕ ਕਰੋ ਦੋਸਤੋ, ਹਾਈਵੇ ਦਾ ਵਿਊ ਕਿੰਨਾ ਸੋਹਣਾ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਦੋਸਤੋ, ਹਾਈਵੇ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਦੋਸਤੋ ਗੱਡੀ ਜਾ ਰਹੀ ਆ ਬਰੀਜ਼ਾ, ਦੇਖ ਸਕਦੇ ਹੋ ਦੋਸਤੋ ਤੁਸੀਂ, ਬਰੀਜ਼ਾ ਜਾ ਰਹੀ ਆ। ਦੋਸਤੋ, ਜਿਹੜੇ ਮੇਰੇ ਵੀਰ ਭਰਾ ਵੀਡੀਓ ਦੇਖ ਕੇ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਜਰੂਰ ਚੈਨਲ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਬਣਾਉਣ ਲੱਗੇ ਦੋਸਤੋ ਬਹੁਤ ਮਿਹਨਤ ਲੱਗਦੀ ਆ। ਦੋਸਤੋ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਤੁਹਾਡੇ ਕੀ ਆ ਟੈਂਪਰੇਚਰ? ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਜੇ ਤੁਸੀਂ ਪਿੰਡ 'ਚ ਰਹਿੰਦੇ ਹੋ ਜਾਂ ਸ਼ਹਿਰ 'ਚ ਰਹਿੰਦੇ ਹੋ। ਦੋਸਤੋ, ਹੁਣ ਇੱਥੋਂ ਆਪਾਂ ਮੁੜ ਜਾਣਾ ਆਦਮਪੁਰ ਲਈ।
ਦੋਸਤੋ, ਤੁਸੀਂ ਦੇਖ ਸਕਦੇ ਹੋ ਫਾਟਕ ਤੇ ਕੰਮ ਚੱਲਦਾ ਪਿਆ ਤੇ ਹੁਣ ਆਪਾਂ ਨੂੰ ਕੱਚੇ ਕੱਚੇ ਜਾਣਾ ਪੈਣ ਦਿਓ। ਦੇਖ ਸਕਦੇ ਹੋ ਤੁਸੀਂ ਸ਼ੀਸ਼ੇ ਦੇ ਵਿੱਚ ਕੰਮ ਚੱਲ ਰਿਹਾ ਦੋਸਤੋ ਫਾਟਕ ਤੇ। ਹੁਣ ਆਪਾਂ ਕੱਚੇ ਕੱਚੇ ਰਾਹ ਪੈ ਚੁੱਕੇ ਹਾਂ, ਦੇਖ ਸਕਦੇ ਹੋ। ਦੋਸਤੋ, ਬਹੁਤ ਮਾੜਾ ਹਾਲ ਆ ਸੜਕ ਦਾ, ਦੇਖ ਸਕਦੇ ਹੋ ਤੁਸੀਂ। ਸੜਕ ਵੀ ਨਹੀਂ, ਇੱਕ ਕੱਚੇ ਥਾਂ ਦਾ ਹੀ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਮਿੱਟੀ ਜੀ ਪਾਈ ਹੋਈ ਆ। ਸਕਦੇ ਹੋ ਦੋਸਤੋ, ਚੈੱਕ ਕਰੋ ਵਿਊ ਕਿੰਨਾ ਸੋਹਣਾ ਆ। ਨਾਲ ਮੱਕੀ ਬੀਜੀ ਹੋਈ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੋਸਤੋ, ਬਹੁਤ ਕੱਚੀ ਸੜਕ ਆ, ਦੇਖ ਸਕਦੇ ਹੋ। ਟੋਏ ਵੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਦੋਸਤੋ ਟੋਏ ਆ। ਦੋਸਤੋ, ਸੜਕ ਬਹੁਤ ਜ਼ਿਆਦਾ ਟੁੱਟੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਟੁੱਟੀ ਹੋਈ ਆ। Channel like, share, comment, subscribe ਜ਼ਰੂਰ ਕਰਿਆ ਕਰੋ, ਬੈਲ ਆਈਕਨ ਜ਼ਰੂਰ ਕਰਿਆ ਕਰੋ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਜਿਆ ਕਰੇ। ਦੋਸਤੋ, ਬਹੁਤ ਜ਼ਿਆਦਾ ਹੌਲੇ ਪੈਣ ਰਹੇ ਆ, ਸੜਕ ਬਹੁਤ ਟੁੱਟੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਬਹੁਤ ਜ਼ਿਆਦਾ ਟੁੱਟੀ ਹੋਈ ਆ, ਦੇਖ ਸਕਦੇ ਹੋ ਤੁਸੀਂ ਸੜਕ। ਦੋਸਤੋ, ਅਗਲੇ ਫਾਟਕ ਤੇ ਆਪਾਂ ਪਹੁੰਚ ਚੁੱਕੇ ਆ, ਉਹ ਵੀ ਬੰਦ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਦੇਖ ਸਕਦੇ ਹੋ ਵੀਰ ਜਿੱਦਾਂ ਫਾਟਕ ਦੇ ਥੱਲੋਂ ਮੋਟਰਸਾਈਕਲ ਕੱਢਦਾ, ਇਦਾਂ ਨਹੀਂ ਕੱਢਣਾ ਚਾਹੀਦਾ। ਆਪਣੀ ਸੇਫਟੀ ਲਈ ਉਹਨਾਂ ਨੇ ਫਾਟਕ ਲਾਇਆ ਤੇ ਨਹੀਂ ਤਾਂ ਉਹਨਾਂ ਨੂੰ ਕੀ ਲੋੜ ਆ ਫਾਟਕ ਲਾਉਣ ਦੀ? ਤੇ ਜਦ 2 ਮਿੰਟ ਜਿੱਥੇ ਆਪਾਂ 24 ਘੰਟੇ ਸਾਹ ਲੈਂਦੇ ਆ ਤੇ ਉਹਦੇ ਵਿੱਚ 2 ਮਿੰਟ ਜੇ ਤੁਸੀਂ ਉੱਥੇ ਰੁਕ ਜਾਓਗੇ, ਕੁਛ ਹੋ ਨਹੀਂ ਚੱਲਾ। ਦੇਖ ਸਕਦੇ ਹੋ ਦੋਸਤੋ ਤੁਸੀਂ, 1 ਮਿੰਟ ਦਾ ਖੋਇਆ ਖੋਇਆ ਬੰਦਾ ਕਿਤੇ ਚੱਲ ਜਾਂਦਾ ਆ। ਟ੍ਰੇਨ ਦੋਸਤੋ ਆ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਕਦੀ ਵੀ ਇਦਾਂ ਮੋਟਰਸਾਈਕਲ, ਸਾਈਕਲ ਨਾ ਕੱਢਿਆ ਕਰੋ ਦੋਸਤੋ ਫਾਟਕ ਦੇ ਥੱਲੇ। ਉਹਨਾਂ ਨੇ ਆਪਣੀ ਸੇਫਟੀ ਲਈ ਲਾਏ ਆ ਤੇ ਆਪਾਂ ਲੋਕ ਥੱਲਿਓਂ ਦੀ ਕੱਢੀ ਜਾਂਦੇ ਰਹਿੰਦੇ ਫਾਟਕਾਂ ਦੇ। ਦੇਖ ਸਕਦੇ ਹੋ ਦੋਸਤੋ, ਹਰਿਆਲੀ ਕਿੰਨੀ ਜ਼ਿਆਦੀ ਆ। ਦੋਸਤੋ, ਤੁਸੀਂ ਵੀ ਜਾਂ ਤੁਹਾਡੇ ਘਰ ਦੇ ਬਾਹਰ ਕੋਈ ਵੀ ਪਲਾਂਟ ਜਾਂ ਟਰੀ ਆ, ਉਹਨੂੰ ਜ਼ਰੂਰ ਪਾਣੀ ਪਾਇਆ ਕਰੋ ਤੇ ਜ਼ਰੂਰ ਟਰੀ ਲਗਾਇਆ ਕਰੋ। ਸੇਵ ਟਰੀ ਕਰੋ, ਸੇਵ ਵਾਟਰ। ਪਾਣੀ ਦੀ ਵੀ ਦੋਸਤੋ ਬਹੁਤ ਜ਼ਿਆਦਾ ਕਦਰ ਕਰਿਆ ਕਰੋ ਤੇ ਦਰਖਤਾਂ ਦੀ ਵੀ। Save tree, save water.
ਦੇਖ ਸਕਦੇ ਦੋਸਤੋ, ਕਿੰਨੇ ਸੋਹਣੇ ਲੱਗ ਰਹੇ ਆ, ਹਰਿਆਲੀ ਹਰਿਆਲੀ ਹੋਈ ਪਈ ਆ, ਸਫੈਦੇ ਦੇਖ ਸਕਦੇ ਹੋ ਦੋਸਤੋ। ਦੋਸਤੋ, ਪਹਿਲਾਂ ਪਿੰਡਾਂ ਦੇ ਵਿੱਚ ਇੱਕ ਬੋਹੜ ਜਾਂ ਪਿੱਪਲ ਹੁੰਦਾ ਹੁੰਦਾ ਸੀਗਾ ਤੇ ਉਹ ਸਾਰੇ ਪਿੰਡ ਦੇ ਵਿੱਚ ਵਿਚਕਾਰ ਲੱਗਾ ਹੁੰਦਾ ਸੀ ਤੇ ਵੱਡਾ ਸਾਰਾ ਹੁੰਦਾ ਸੀ। ਉੱਥੇ ਆਪਣੇ ਬਜ਼ੁਰਗ ਕੋਈ ਤਾਸ਼ ਖੇਡਦੇ ਹੁੰਦੇ ਸੀਗੇ, ਕੋਈ ਗੱਲਾਂ ਕਰਦੇ ਹੁੰਦੇ ਸੀਗੇ। ਪਰ ਅੱਜ ਕੱਲ੍ਹ ਦੋਸਤੋ ਨਾ ਬੋਹੜ ਰਹੇ ਆ, ਨਾ ਪਿੱਪਲ ਰਹੇ ਆ। ਕੋਈ ਟਾਵਾਂ ਟਾਵਾਂ ਪਿੰਡ ਹੀ ਆ ਦੋਸਤੋ ਜਿੱਥੇ ਤੁਹਾਨੂੰ ਜਾਂ ਬੋਹੜ ਜਾਂ ਪਿੱਪਲ ਦੇਖਣ ਨੂੰ ਮਿਲ ਜੂਗਾ, ਨਹੀਂ ਤਾਂ ਅੱਜ ਕੱਲ੍ਹ ਬਹੁਤ ਘੱਟ ਚਾਂਸ ਹੀ ਆ। ਦੋਸਤੋ, ਜਿਹੜੇ ਮੇਰੇ ਵੀਰ ਭਰਾ ਵੀਡੀਓ ਦੇਖ ਕੇ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਜਰੂਰ ਚੈਨਲ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਬਣਾਉਣ ਲੱਗਿਆਂ ਦੋਸਤੋ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਤੇ ਲਾਈਕ ਵੀ ਜਰੂਰ ਕਰਿਆ ਕਰੋ। ਕਮੈਂਟ ਕਰਕੇ ਤੁਸੀਂ ਜਰੂਰ ਦੱਸਿਆ ਕਰੋ ਜਾਂ ਕਿਸੇ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਜਾਂ ਕੋਈ ਮਿਊਜ਼ੀਅਮ ਦੇਖਣਾ ਚਾਹੁੰਦੇ ਹੋ ਤੇ ਜਰੂਰ ਕਮੈਂਟ ਕਰਿਆ ਕਰੋ।
ਦੋਸਤੋ, ਆਪਾਂ ਆਦਮਪੁਰ ਪਹੁੰਚ ਚੁੱਕੇ ਹਾਂ। ਸਕੂਲ ਤੁਸੀਂ ਦੇਖ ਸਕਦੇ ਹੋ। ਭਾਈ ਜੀ, ਭਾਜੀ, ਭਾਜੀ। ਦੋਸਤੋ, ਇੱਥੋਂ ਪੀਣ ਲੱਗੇ ਆਪਾਂ ਜੂਸ ਖਾਨ ਕੋਲ। ਦੇਖ ਸਕਦੇ ਦੋਸਤੋ, ਖਾਨ ਜੂਸ ਬਾਰ। ਜੇ ਤੁਸੀਂ ਆਦਮਪੁਰ ਤੋਂ ਹੁਸ਼ਿਆਰਪੁਰ ਨੂੰ ਜਾਂਦੇ ਹੋਵੋਗੇ, ਖਾਨ ਜੂਸ ਵਾਲਾ ਦੇਖ ਸਕਦੇ ਹੋ ਤੁਸੀਂ। ਦੋਸਤੋ, ਇੱਕ ਸਾਹਮਣੇ ਪੁਰਾਣੀ ਬਿਲਡਿੰਗ ਦੇਖ ਸਕਦੇ ਹੋ ਤੁਸੀਂ, ਸ਼ਾਇਦ ਗੋਰਿਆਂ ਦੇ ਟਾਈਮ ਦੀ ਆ। ਪੰਜਾਬੀ 'ਚ ਵੀ ਲਿਖਿਆ ਹੈ, ਹਿੰਦੀ 'ਚ ਵੀ ਤੇ ਉਰਦੂ 'ਚ ਵੀ ਦੇਖ ਸਕਦੇ ਹੋ, ਆਲ ਇੰਡੀਅਨ। ਸਾਹਮਣੇ ਦੋਸਤੋ ਐਪਲ ਜ਼ੋਨ ਆ।
ਦੋਸਤੋ, ਜਦੋਂ ਤੁਸੀਂ ਗੁਰਦੁਆਰਾ ਪੰਜ ਤੀਰਥ ਸਾਹਿਬ ਜੀ ਦੇ ਦਰਸ਼ਨ ਕਰਨ ਜਾਓਗੇ ਤੇ ਤੁਹਾਨੂੰ ਗੇਟ ਮਿਲ ਜਾਏਗਾ। ਹੁਸ਼ਿਆਰਪੁਰ ਤੋਂ ਜਦੋਂ ਆਪਾਂ ਜਲੰਧਰ ਵੱਲ ਨੂੰ ਜਾਈਦਾ ਆ ਤੇ ਜੇ ਜਲੰਧਰੋਂ ਹੁਸ਼ਿਆਰਪੁਰ ਨੂੰ ਜਾਈਦਾ, ਉਸ ਰੋਡ 'ਤੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੋ ਜਾਣਗੇ। ਦੂਰ ਤੋਂ ਵੀ ਜੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਾ ਗੇਟ ਦਿਖ ਜਾਊਗਾ। ਦੋਸਤੋ, ਦੇਖ ਸਕਦੇ ਹੋ ਵੀਰ ਹੋਣਾਂ ਨੇ ਕਿੰਨਾ ਵਧੀਆ ਬਣਾਇਆ ਕੁਰਸੀਆਂ ਰੱਖ ਕੇ।
ਦੇਖ ਸਕਦੇ ਦੋਸਤੋ ਕਿੰਨੀ ਹਰਿਆਲੀ ਹਰਿਆਲੀ ਆ, ਕਿੰਨੇ ਸੋਹਣੇ ਦਰਖਤ ਲੱਗ ਰਹੇ ਆ। ਗੁਰਦੁਆਰਾ ਪੰਜ ਤੀਰਥ ਸਾਹਿਬ ਪਾਤਸ਼ਾਹੀ ਛੇਵੀਂ। ਸਤਿਨਾਮ ਵਾਹਿਗੁਰੂ। ਦੋਸਤੋ, ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੇ, ਜਦੋਂ ਆਪਾਂ ਜਲੰਧਰ ਤੋਂ ਹੁਸ਼ਿਆਰਪੁਰ ਰੋਡ ਨੂੰ ਜਾਈਦਾ, ਉੱਥੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਾ ਗੇਟ ਬਣਿਆ ਵੀ ਦਿਖ ਜਾਏਗਾ, ਇਤਿਹਾਸ ਲਿਖਿਆ ਵੀ ਦਿਖ ਜਾਏਗਾ। ਇਹ ਉਹ ਵਾਲਾ ਰੋਡ ਆ ਜਲੰਧਰ ਤੋਂ ਜਦੋਂ ਆਪਾਂ ਹੁਸ਼ਿਆਰਪੁਰ ਨੂੰ ਜਾਈਦਾ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਰੋਡ ਦੋਸਤੋ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆ। ਜਾਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ ਮਾਫ ਕਰਿਓ। ਨਿਸ਼ਾਨ ਸਾਹਿਬ ਤੁਹਾਨੂੰ ਦੇਖ ਕੇ ਹੋਣਗੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ, ਆਪ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਪੰਜ ਤੀਰਥ ਸਾਹਿਬ ਪਾਤਸ਼ਾਹੀ ਛੇਵੀਂ। ਵਾਹਿਗੁਰੂ ਜੀ, ਜਦੋਂ ਮਹਾਰਾਜ ਜੀ ਕਰਤਾਰਪੁਰ ਦੀ ਜੰਗ ਪੈਂਦੇ ਖਾਨ ਨਾਲ ਲੜ ਕੇ ਆਏ, ਮਹਾਰਾਜ ਜੀ ਇਸ ਅਸਥਾਨ ਤੇ ਆਏ। ਇੱਥੇ ਖੂਹੀ ਤੇ ਮਹਾਰਾਜ ਜੀਆਂ ਨੇ ਇਸ਼ਨਾਨ ਕੀਤਾ। ਵਾਹਿਗੁਰੂ ਜੀ, ਚੌਧਰੀ ਕਪੂਰਾ ਪੈਂਦੇ ਖਾਨ ਦਾ ਕੋਈ ਰਿਸ਼ਤੇਦਾਰ ਸੀ, ਉਹ ਮਹਾਰਾਜ ਜੀਆਂ ਤੇ ਵਾਰ ਕਰਨ ਲਈ ਇਸ ਅਸਥਾਨ ਤੇ ਆਇਆ। ਵਾਹਿਗੁਰੂ ਜੀ, ਮਹਾਰਾਜ ਜੀਆਂ ਨੇ ਉਸ ਨੂੰ ਸੋਧਣ ਲਈ ਪੰਜ ਤੀਰ ਕੱਢੇ। ਕਪੂਰਾ ਮਹਾਰਾਜ ਜੀਆਂ ਦੇ ਚਰਨੀਂ ਪੈ ਗਿਆ, ਮਹਾਰਾਜ ਜੀਆਂ ਕੋਲੋਂ ਮਾਫੀ ਮੰਗ ਲਈ ਉਸਨੇ। ਤੇ ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੀ ਜਾਂ ਇਤਿਹਾਸ ਸੁਣਾਉਂਦਿਆਂ ਕੋਈ ਵੀ ਗਲਤੀ ਹੁੰਦੀ ਮਾਫ ਕਰਿਓ। ਵਾਹਿਗੁਰੂ ਜੀ, ਇਸ ਸਥਾਨ ਤੇ ਇੰਨੀ ਕਿਰਪਾ, ਅੰਬ ਦੇ ਬੂਟੇ ਤੁਸੀਂ ਦੇਖ ਸਕਦੇ ਹੋ, ਫੁੱਲਾਂ ਦੇ ਇੰਨੇ ਬੂਟੇ ਹਨ, ਅੰਬਾਂ ਦੇ ਦੇਖ ਸਕਦੇ ਹੋ ਅੰਬ ਕਿੰਨੇ ਸੋਹਣੇ ਲੱਗੇ ਹੋਏ ਆ। ਵਾਹਿਗੁਰੂ ਜੀ, ਘੱਟੋ ਘੱਟ ਗੁਰਦੁਆਰਾ ਸਾਹਿਬ ਜੀ ਦੇ ਅੰਦਰ 5-6 ਦਰਖਤ ਅੰਬਾਂ ਦੇ ਹਨ। ਦੇਖ ਸਕਦੇ ਹੋ ਕਿੰਨੇ ਸੋਹਣੇ ਫਲ ਲੱਗੇ ਹੋਏ ਆ, ਅੰਬ ਲੱਗੇ ਹੋਏ ਆ। ਗੁਰੂ ਘਰ ਦੇ ਵਿੱਚ ਬਹੁਤ ਕਿਰਪਾ ਹੈ। ਆਪ ਜੀ ਆਓ, ਆਪਣੇ ਦੁੱਖ ਦੂਰ ਕਰੋ, ਮਹਾਰਾਜ ਜੀ ਅੱਗੇ ਅਰਦਾਸ ਬੇਨਤੀਆਂ ਕਰੋ।
ਦੇਖ ਸਕਦੇ ਹੋ ਵਾਹਿਗੁਰੂ ਜੀ ਕਿੰਨੇ ਸੋਹਣੇ ਫਲ ਲੱਗੇ, ਕਿੰਨੀ ਮਹਾਰਾਜ ਜੀਆਂ ਦੀ ਇਸ ਸਥਾਨ ਤੇ ਕਿਰਪਾ ਹੈ ਵਾਹਿਗੁਰੂ ਜੀ। ਦੇਖ ਸਕਦੇ ਹੋ ਕਿੰਨੇ ਸੋਹਣੇ ਫਲ ਲੱਗੇ ਹੋਏ ਨੇ ਅੰਬ ਦੇ। ਦੇਖ ਸਕਦੇ ਹੋ ਵਾਹਿਗੁਰੂ ਜੀ, ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਓ, ਅਰਦਾਸ ਬੇਨਤੀ ਕਰੋ, ਮਹਾਰਾਜ ਜੀ ਆਪ ਜੀਆਂ ਦੇ ਦੁੱਖ ਦੂਰ ਕਰਨ। ਵਾਹਿਗੁਰੂ ਜੀ ਦਰਸ਼ਨ ਕਰੋ ਉਸ ਖੂਹੀ ਸਾਹਿਬ ਜੀ ਦੇ, ਜਿੱਥੇ ਮਹਾਰਾਜ ਜੀਆਂ ਨੇ ਇਸ਼ਨਾਨ ਕੀਤਾ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ ਇਸ ਖੂਹੀ ਤੇ ਮਹਾਰਾਜ ਜੀਆਂ ਨੇ ਆ ਕੇ ਜਲ ਛਕਿਆ ਤੇ ਇਸ਼ਨਾਨ ਕੀਤਾ। ਜਦੋਂ ਕਰਤਾਰਪੁਰ ਸਾਹਿਬ ਜੀ ਦੀ ਜੰਗ ਲੜ ਕੇ ਪੈਂਦੇ ਖਾਨਾ ਮਹਾਰਾਜ ਜੀ ਇਸ ਸਥਾਨ ਤੇ ਆ ਕੇ ਜਲ ਛਕਿਆ ਤੇ ਇਸ ਖੂਹੀ ਤੇ ਇਸ਼ਨਾਨ ਕੀਤਾ। ਵਾਹਿਗੁਰੂ ਜੀ ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਓ, ਅਰਦਾਸ ਬੇਨਤੀ ਕਰੋ, ਸੱਚੇ ਪਾਤਸ਼ਾਹ ਜੀ ਸਾਰੇ ਸੰਸਾਰ ਦੀ ਚੜ੍ਹਦੀ ਕਲਾ ਹੋ ਜਾਏ, ਮਿਹਰ ਭਰਿਆ ਹੱਥ ਰੱਖੋ ਸੱਚੇ ਪਾਤਸ਼ਾਹ ਜੀ, ਕਲਯੁੱਗ ਦੇ ਪਹਿਰੇ ਤੋਂ ਬਚਾਓ, ਨਿਤਨੇਮ ਦੀਆਂ ਦਾਤਾਂ ਬਖਸ਼ੋ ਸੱਚੇ ਪਾਤਸ਼ਾਹ ਜੀਓ। ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਵਾਹਿਗੁਰੂ ਜੀ ਦਰਸ਼ਨ ਕਰੋ ਖੂਹੀ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਤੇ ਮਹਾਰਾਜ ਜੀ ਦੀ ਇੱਥੇ ਇੰਨੀ ਕਿਰਪਾ ਹੈ ਵਾਹਿਗੁਰੂ ਜੀ। ਦੇਖ ਸਕਦੇ ਹੋ ਫਲਾਂ ਦੇ ਬੂਟੇ ਲੱਗੇ ਹੋਏ ਆ, ਅੰਬ ਕੇਲਿਆਂ ਦੇ ਦਰਖਤ ਲੱਗੇ ਹੋਏ ਆ। ਵਾਹਿਗੁਰੂ ਜੀ ਦਰਸ਼ਨ ਕਰੋ ਸਰੋਵਰ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਬਹੁਤ ਹੀ ਕਿਰਪਾ ਹੈ ਮਹਾਰਾਜ ਜੀ ਦੀ ਇਸ ਸਥਾਨ ਤੇ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ ਸੀ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਹੁਣ ਮਿਲਦੇ ਆਪਾਂ ਨਵੇਂ ਬਲੌਗ 'ਚ।